ਧੰਨ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਜਦੋਂ ਲਾਹੌਰ ਤੋਂ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਜਨਮ ਅਸਥਾਨ ਦੇ ਦਰਸ਼ਨ ਕਰਨ ਨਨਕਾਣੇ ਸਾਹਿਬ ਗਏ, ਦਰਸ਼ਨ ਕਰਕੇ ਪਿੰਡ ਮਦਰਾ ਅਵਥਾ ਮਦਰ ਰਾਵੀ ਕਿਨਾਰੇ ਆ ਬਿਰਾਜੇ। ਇੱਥੇ ਇੱਕ ਸਿੱਖ ਨੂੰ ਹਜੀਰਾ ਸਨ। ਉਹ ਕੁਝ ਦਿਨ ਗੁਰੂ ਜੀ ਦੇ ਪੈਰ ਦਾ ਜੋੜਾ ਫੜ ਕੇ ਬੜੀ ਸ਼ਰਧਾ ਨਾਲ ਹਜੀਰਾ ਉੱਤੇ ਲਾਉਂਦਾ ਰਿਹਾ। ਆਪ ਜੀ ਨੂੰ ਦੱਸ ਦਈਏ ਕਿ ਹਜੀਰਾ ਇੱਕ ਬਿਮਾਰੀ ਹੁੰਦੀ ਹੈ, ਇੱਕ ਰੋਗ ਹੁੰਦਾ ਹੈ। ਗੁਰੂ ਸਾਹਿਬ ਜੀ ਦਾ ਜੋੜਾ ਲਾਉਣ ਦੇ ਨਾਲ ਉਸ ਦੀਆਂ ਹਜੀਰਾਂ ਹਟ ਗਈਆਂ। ਮਦਰਾ ਤੋਂ ਗੁਰੂ ਜੀ ਪਿੰਡ ਜੱਬਰ ਆਏ, ਸੰਗਤ ਨੇ ਬਹੁਤ ਸੇਵਾ ਕੀਤੀ। ਜੱਬਰਾਂ ਤੋਂ ਚੂਨੀਆਂ ਹੁੰਦੇ ਹੋਏ ਬਹਿੜਵਾਲ ਆ ਗਏ। ਇੱਥੇ ਆਪ ਜੀ ਨੇ ਇੱਕ ਖਾਰਾ ਖੂਹ ਮਿੱਠਾ ਕੀਤਾ। ਇਸ ਤੋਂ ਅੱਗੇ ਅਨੇਕਾਂ ਲੋਕਾਂ ਨੂੰ ਨਾਮਦਾਨ ਦਿੰਦੇ ਹੋਏ ਗੁਰੂ ਜੀ ਵਾਪਸ ਅੰਮ੍ਰਿਤਸਰ ਆ ਗਏ। ਆਪ ਜੀ ਨੂੰ ਇੱਕ ਦਿਨ ਸਹਿਸਰੇ ਪਿੰਡ ਦੀ ਸੰਗਤ ਦਰਸ਼ਨ ਕਰਨ ਵਾਸਤੇ ਅੰਮ੍ਰਿਤਸਰ ਆਈ। ਉਹਨਾਂ ਨੇ ਆ ਕੇ ਬੇਨਤੀ ਕੀਤੀ ਅਤੇ ਬੜੇ ਪ੍ਰੇਮ ਭਾਵ ਦੇ ਨਾਲ ਹੱਥ ਜੋੜ ਕੇ ਆਪ ਜੀ ਨੂੰ ਕਿਹਾ ਕਿ ਗੁਰੂ ਜੀ, ਸਾਡੇ ਨਾਲ ਚੱਲੋ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਉਹਨਾਂ ਦੀ ਬੇਨਤੀ ਪ੍ਰਵਾਨ ਕਰਕੇ ਉਹਨਾਂ ਦੇ ਨਾਲ ਚੱਲ ਪਏ। ਸੰਗਤ ਦੇ ਪ੍ਰੇਮ ਕਰਕੇ ਗੁਰੂ ਜੀ ਕਈ ਦਿਨ ਇੱਥੇ ਟਿਕੇ ਰਹੇ। ਗੁਰੂ ਜੀ ਦੀ ਯਾਦ ਵਿੱਚ ਇੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਪਹਿਲਾਂ ਇਹ ਅਸਥਾਨ ਗੁਰੂ ਜੀ ਦੀ ਰੌੜ ਕਰਕੇ ਪ੍ਰਸਿੱਧ ਸੀ। ਆਪ ਸਭ ਸੰਗਤ ਸਾਡੀਆਂ ਇਸ ਤਰ੍ਹਾਂ ਇਤਿਹਾਸ ਨਾਲ ਸੰਬੰਧਿਤ ਗੁਰੂ ਸਾਹਿਬਾਨ ਜੀ ਦੀਆਂ ਵੀਡੀਓ ਸੁਣਨ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਕਮੈਂਟਾਂ ਦੇ ਵਿੱਚ ਇੱਕ ਵਾਰ ਸਤਨਾਮ ਸ਼੍ਰੀ ਵਾਹਿਗੁਰੂ ਜ਼ਰੂਰ ਲਿਖਣਾ ਅਤੇ ਆਪ ਜੀ ਸਾਨੂੰ ਦੱਸਣਾ ਜੋ ਆਪ ਜੀ ਦੀ ਸ਼ਰਧਾ ਅਨੁਸਾਰ ਆਪ ਜੀ ਦੇ ਮਨ ਵਿੱਚ ਸਾਖੀਆਂ ਦਾ ਵਿਚਾਰ ਹੋਵੇ, ਉਹ ਅਸੀਂ ਇਸ ਚੈਨਲ ਤੇ ਪਾਉਣ ਦੀ ਕੋਸ਼ਿਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।